Fatehgarh Sahib to Morinda, Fatehgarh Sahib to Landran and Fatehgarh Sahib to Phaggan Majra Patiala road ਤੱਕ ਸਾਰੇ ਹੀ ਜਿੰਨੇ ਦਰਖਤ ਨੇ, ਸਾਰਿਆਂ ਤੇ ਰਿਫਲੈਕਟਰਸ ਜਿਹੜੇ ਵੱਖ-ਵੱਖ ਰੰਗ ਦੇ ਲਾਏ ਨੇ। ਤਾਂ ਲੋਕੀ ਰਸਤੇ 'ਚ ਰੋਕ ਕੇ ਕਹਿ ਰਹੇ ਸੀ ਵੀ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ, ਇਹ ਸੇਵਾ ਕਰ ਰਹੇ ਹੋ, ਕਿ ਤੁਹਾਡੀ ਕੋਸ਼ਿਸ਼ ਨਾਲ ਜੇ ਇੱਕ ਵੀ ਜਾਨ ਬਚ ਗਈ ਤਾਂ ਅਸੀਂ ਸਮਝਾਂਗੇ ਕਿ ਕਰਮਾਂ ਭਾਗਾਂ ਵਾਲੇ ਹਾਂ। ਪੇੜ ਦਾ ਸਾਹਮਣਾ ਪਾਸਾ ਜਿੱਧਰੋਂ ਰਿਫਲੈਕਟ ਹੋਵੇ, ਉਸ ਸਾਈਡ ਤੇ ਲਾਇਆ ਜਾ ਰਿਹਾ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। SriFatehgarhSahib ਦੇ ਵਿੱਚ ਜਿਹੜੇ ਪ੍ਰਸ਼ਾਸਨ ਹੈ ਬਹੁਤ ਬਖੂਬੀ ਕੰਮ ਕਰ ਰਿਹਾ ਹੈ ਕਿ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤਾਂ ਜਗ੍ਹਾ ਜਗ੍ਹਾ ਦੇ ਉੱਤੇ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਕਿ ਆਪਦਾ ਕੰਮ ਕਰ ਰਿਹਾ ਹੈ ਤੇ ਤੈਨਾਤ ਹੈ ਸੰਗਤ ਦੀ ਸੇਵਾ ਦੇ ਵਿੱਚ। ਤੇ ਸਾਡੇ ਨਾਲ ਡੀਐਸਪੀ ਗੁਰਪ੍ਰਤਾਪ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਵੱਲੋਂ ਰਿਫਲੈਕਟਰਸ ਨੇ ਜਿਹੜੇ ਪੇੜਾਂ ਦੇ ਉੱਤੇ ਲਗਾਏ ਜਾ ਰਹੇ ਨੇ। ਤੇ ਸਰ, ਰਿਫਲੈਕਟਰਸ ਲਗਾਉਣ ਦਾ ਕਾਰਨ ਕੀ ਹੈ ਕਿ ਜਗ੍ਹਾ ਜਗ੍ਹਾ ਦੇ ਉੱਤੇ ਜਿਵੇਂ ਰੋਡ ਦੇ ਸਾਈਡ ਤੇ ਜਿਹੜੇ ਵੀ ਪੇੜ ਨੇ ਉੱਤੇ ਰਿਫਲੈਕਟਰਸ ਤੁਹਾਡੇ ਵੱਲੋਂ ਲਗਾਏ ਜਾ ਰਹੇ ਨੇ?
ਜਿਸ ਤਰ੍ਹਾਂ ਕਿ ਮੈਮ ਤੁਹਾਨੂੰ ਪਤਾ ਠੰਡ ਦਾ ਮੌਸਮ ਆ, ਕਾਫੀ ਜਿਹੜੇ ਫੌਗੀ ਡੇਜ਼ ਨੇ, ਧੁੰਦ ਕਾਫੀ ਪੈ ਰਹੀ ਨੇ, ਤਾਂ ਬੜੀ ਬੜੀ ਦੂਰ ਤੋਂ ਸੰਗਤ ਆ ਰਹੀ ਆ।
ਜੀ।
ਤੇ ਇਸ ਕਰਕੇ ਜਿੰਨੇ ਵੀ ਅਸੀਂ ਜਿੰਨੀਆਂ ਵੀ ਫਤਿਹਗੜ੍ਹ ਸਾਹਿਬ ਨੂੰ ਸੜਕਾਂ ਆ ਰਹੀਆਂ ਨੇ, ਜਿਹੜੀ ਕਵਰ ਹੋ ਰਹੀਆਂ ਨੇ, ਅਸੀਂ ਸਾਰੀਆਂ ਤੇ 15 15 20 20 ਕਿਲੋਮੀਟਰ ਤੱਕ ਈਚ ਐਂਡ ਐਵਰੀ ਦਰਖਤ ਤੇ, ਖੰਭੇ ਤੇ, ਕਿਸੇ ਟੋਵਾਲ ਤੇ ਸਾਰਿਆਂ ਤੇ ਰਿਫਲੈਕਟਰਸ ਲਾਏ ਨੇ।
ਜੀ, ਤੇ ਕਦੋਂ ਤੋਂ ਇਹ ਰਿਫਲੈਕਟਰਸ ਲਗਾਉਣੇ ਸ਼ੁਰੂ ਕੀਤੇ ਹੋਏ ਆ?
ਇਹ ਰਿਫਲੈਕਟਰ ਪਿਛਲੇ ਅਸੀਂ ਇੱਕ ਹਫ਼ਤੇ ਤੋਂ, ਲਗਾਤਾਰ ਇੱਕ ਹਫ਼ਤੇ ਤੋਂ ਲਗਾ ਰਹੇ ਨੇ। ਸਾਡੀ 30 ਬੰਦਿਆਂ ਦੀ ਟੀਮ ਆ ਜਿਹੜੀ ਕਿ plant to tree to tree and pole to pole ਸਾਰੇ ਜਾ ਕੇ ਅਸੀਂ ਜਿਹੜੇ ਰਿਫਲੈਕਟਰਸ ਵਗੈਰਾ ਲਾ ਰਹੇ ਹਾਂ।
ਜੀ। ਜੀ। ਜਿਹੜੇ ਰਿਫਲੈਕਟਰਸ ਲਗਾਉਣ ਦਾ ਕੰਮ ਹੈ, ਇਹ ਇਸ ਵਾਰ ਸ਼ੁਰੂ ਕੀਤਾ ਜਾਂ ਪਹਿਲਾਂ ਤੋਂ ਹੋ ਰਿਹਾ?
ਨਹੀਂ, ਇਹ ਪਿਛਲੇ ਸਾਲ ਵੀ ਹੋਇਆ ਸੀ। ਸਾਡੇ ਜਿਹੜੇ ਐਸਐਸਪੀ ਸ਼੍ਰੀ ਮੈਮ ਰਵਜੋਤ ਗਰੇਵਾਲ ਆਈਪੀਐਸ ਨੇ, ਇਹ ਵੀ ਪਿਛਲੇ ਸਾਲ ਐਸਐਸਪੀ ਸਾਹਿਬ ਸੀ, ਇਹ ਉਪਰਾਲਾ ਉਹਨਾਂ ਨੇ ਸ਼ੁਰੂ ਕਰਾਇਆ ਸੀ, ਉਹੀ ਅਸੀਂ ਅੱਗੇ ਕੰਟੀਨਿਊ ਕਰ ਰਹੇ ਹਾਂ।
ਜੀ, ਤੇ ਵੇਖਿਆ ਜਾਵੇ ਜਦੋਂ ਟਰਾਲੀਆਂ ਆਉਂਦੀਆਂ ਨੇ ਜਾਂ ਕਾਫੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਆ, ਉਹਨਾਂ ਦੇ ਵਾਹਨ ਆਉਂਦੇ ਨੇ, ਤਾਂ ਕਾਫੀ ਅਣਸੁਖਾਵੀਂ ਘਟਨਾਵਾਂ ਨੇ ਜਿਹੜੀਆਂ ਉਹਨਾਂ ਦੀਆਂ ਖਬਰਾਂ ਆਉਂਦੀਆਂ ਵਿਖਾਈ ਦਿੰਦੀਆਂ ਨੇ ਕਿ ਹਨਾ ਟਕਰਾ ਜਾਂਦੇ ਨੇ ਆਪਸ ਦੇ ਵਿੱਚ, ਤੇ ਉਹਨਾਂ ਨੂੰ ਇਸ ਤੋਂ ਕਾਫੀ ਜ਼ਿਆਦਾ ਮਦਦ ਹੋ ਸਕਦੀ ਹੈ।
ਬਿਲਕੁਲ ਮਦਦ ਹੋਊਗੀ। ਅਸੀਂ ਬੜਾ ਟੈਕਨੀਕਲ ਪ੍ਰੋਪਰ ਤਰੀਕੇ ਨਾਲ ਲਗਾ ਰਹੇ ਨੇ। ਜਿਸ ਤਰ੍ਹਾਂ ਜਿਹੜੀਆਂ ਸੜਕ ਨੇ ਟੂ ਵੇਜ਼ ਨੇ, ਤਾਂ ਜਿੱਧਰ ਨੂੰ ਜਾਣਾ ਦਰਖਤ ਜਿਹੜਾ ਪੇੜ ਦਾ ਸਾਹਮਣਾ ਪਾਸਾ ਜਿੱਧਰੋਂ ਰਿਫਲੈਕਟ ਹੋਵੇ ਉਸ ਸਾਈਡ ਤੇ ਲਾਇਆ ਜਾ ਰਿਹਾ।
ਜੀ।
ਤੇ ਦੂਸਰੇ ਜਿਹੜੇ ਆਉਣ ਵਾਲੀ ਜਾਣ ਵਾਲੀ ਸੰਗਤ ਲਈ ਵੀ ਉਹਨਾਂ ਜਿਹੜੇ ਪੇੜ ਸਾਹਮਣੇ ਟਕਰਾਉਣਗੇ ਉਹਨਾਂ ਦੇ ਉਸ ਸਾਈਡ ਤੇ ਲਾਏ ਜਾ ਰਹੇ ਨੇ।
ਜੀ।
ਜਦੋਂ ਵਾਪਸੀ ਤੇ ਜਾਣਾ, ਜਿਹੜੀ ਸਾਈਡ ਸਾਹਮਣੇ ਹੋਊਗੀ ਉਸ ਸਾਈਡ ਤੇ ਲਾਏ ਜਾ ਰਹੇ ਨੇ। ਅਸੀਂ ਤਕਰੀਬਨ Fatehgarh Sahib to Morinda, Fatehgarh Sahib to Landran and Fatehgarh Sahib to Phaggan Majra Patiala road ਤੱਕ ਸਾਰੇ ਹੀ ਜਿੰਨੇ ਦਰਖਤ ਨੇ, ਸਾਰਿਆਂ ਤੇ ਰਿਫਲੈਕਟਰਸ ਜਿਹੜੇ ਵੱਖ-ਵੱਖ ਰੰਗ ਦੇ ਲਾਏ ਨੇ।
ਜੀ। ਜੀ। ਜੀ।
ਈਵਨ ਕਿ ਇਸ ਤੋਂ ਬਿਨਾਂ ਰਸਤੇ ਵਿੱਚ ਜਿੰਨੇ ਪੋਲ, ਜੇ ਕੋਈ ਨਹਿਰ ਆ, ਨਹਿਰ ਦੀ ਜਿੰਨੀ ਰੇਲਿੰਗਸ ਵਗੈਰਾ ਆ ਰਹੀਆਂ ਨੇ, ਉਹ ਵੀ ਰਿਫਲੈਕਟਰਸ ਨਾਲ ਕਵਰ ਕੀਤੀਆਂ ਨੇ।
ਜੀ, ਤੇ ਸੰਗਤ ਨੂੰ ਇਸ ਨਾਲ ਫਾਇਦਾ ਹੋ ਰਿਹਾ? ਕਿਸੇ ਨਾਲ ਗੱਲਬਾਤ ਹੋਈ, ਉਹਨਾਂ ਦਾ ਪੋਜ਼ਿਟਿਵ ਰਿਵਿਊ ਉਹਨਾਂ ਦਾ ਕੋਈ ਆਇਆ ਕਿ ਸਰ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਵਾ?
ਬਿਲਕੁਲ, ਜਦੋਂ ਸਾਡੀ ਟੀਮ ਲਾ ਰਹੀ ਸੀ, ਮੈਂ ਵੀ ਕੋਲੇ ਪਹੁੰਚਿਆ ਸੀ, ਤਾਂ ਲੋਕੀ ਰਸਤੇ 'ਚ ਰੋਕ ਕੇ ਕਹਿ ਰਹੇ ਸੀ ਵੀ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ, ਇਹ ਸੇਵਾ ਕਰ ਰਹੇ ਹੋ, ਕਿ ਤੁਹਾਡੀ ਕੋਸ਼ਿਸ਼ ਨਾਲ ਜੇ ਇੱਕ ਵੀ ਜਾਨ ਬਚ ਗਈ ਤਾਂ ਅਸੀਂ ਸਮਝਾਂਗੇ ਕਿ ਕਰਮਾਂ ਭਾਗਾਂ ਵਾਲੇ ਹਾਂ।
ਜੀ, ਮਤਲਬ ਇਹ ਕਹਿ ਸਕਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਆ ਜਿਹੜੀ ਪੂਰੀ ਜਾਨ ਦੇ ਜਾਨ ਲਗਾ ਕੇ ਨਾ ਫਤਿਹਗੜ੍ਹ ਸਾਹਿਬ ਦੇ ਵਿੱਚ ਕੰਮ ਕਰਦੀ ਪਈ ਹੈ ਕਿ ਕਿਸੇ ਪਾਸਿਓਂ ਕੋਈ ਵੀ ਕੰਪਲੇਂਟ ਆਉਣ ਦੀ ਸੰਭਾਵਨਾ ਨਹੀਂ ਹੈਗੀ।
ਬਿਲਕੁਲ ਠੀਕ ਹੈ, ਸਾਰਾ ਕੁਝ ਇਸ ਤਰ੍ਹਾਂ ਕਰ ਰਹੇ ਨੇ, ਅੱਗੇ ਪ੍ਰਮਾਤਮਾ ਦੇ ਹੱਥ 'ਚ ਆ। ਕੋਸ਼ਿਸ਼ ਇਹੀ ਆ ਵੀ ਬਿਲਕੁਲ ਸਾਰਿਆਂ ਨੂੰ ਕੋਈ ਸੁੱਖ ਸਹੂਲਤ ਦਿੱਤੀ ਜਾਵੇ, ਕਿਸੇ ਨੂੰ ਕੋਈ ਕਿਸੇ ਇੱਕ ਕਿਸਮ ਦੀ ਵੀ ਪਰੇਸ਼ਾਨੀ ਨਾ ਆਵੇ।
ਕਿੰਨੇ ਕੁ ਰਿਫਲੈਕਟਰਸ ਹੁਣ ਤੱਕ ਤੁਸੀਂ ਲਗਾ ਚੁੱਕੇ ਹੋ?
ਆਲਮੋਸਟ ਸਾਡੇ 3400-3500 ਰਿਫਲੈਕਟਰ ਲੱਗ ਚੁੱਕਿਆ।
ਲੱਗ ਚੁੱਕੇ ਨੇ ਤੇ ਉਹ ਹੁਣ ਵੀ ਮਤਲਬ ਸ਼ਹੀਦੀ ਜੋੜ ਮੇਲਾ ਚੱਲ ਰਿਹਾ, ਇਹਦੇ ਵਿੱਚ ਤਾਂ ਚਲੋ ਸਹਾਇਤਾ ਹੋਵੇਗੀ ਜਦ ਤੱਕ ਸਰਦੀਆਂ ਨੇ, ਪੂਰੀ ਸਰਦੀਆਂ ਦੇ ਵਿੱਚ ਵੀ ਲੋਕਾਂ ਨੂੰ ਇਹਦੀ ਸਹਾਇਤਾ ਰਹੇਗੀ।
ਬਿਲਕੁਲ ਰਹੇਗੀ। ਅਸੀਂ ਇਹ ਨੋਟ ਕਰੇ ਜਿਹੜੇ ਇੱਕ ਸਾਲ ਤੋਂ ਅਸੀਂ ਪਿਛਲੇ ਲਾਏ ਸੀ, ਈਵਨ ਕਿ ਵਿੱਚ ਸਾਡੇ 10% ਉਹ ਵੀ ਰਿਫਲੈਕਟਰਸ ਹੈਗੇ ਨੇ ਅਜੇ, ਉਹ ਵੀ ਰਿਫਲੈਕਟ ਕਰ ਰਹੇ ਨੇ, ਤਾਂ ਪਤਾ ਨਹੀਂ ਉਹਨਾਂ ਨੇ ਕਿਹਨੂੰ ਕਿਹਨੂੰ ਸਹਾਇਤਾ ਕੀਤੀ ਹੋਊਗੀ, ਇਹ ਤਾਂ ਪ੍ਰਮਾਤਮਾ ਹੀ ਜਾਣਦਾ ਜੀ।
ਮਾਤਾ ਜਾਂਦਾ। ਤੇ ਸੰਗਤ ਨੂੰ ਕੁਝ ਮੈਸੇਜ ਦੇਣਾ ਚਾਹੁੰਦੇ ਹੋ ਸਰ?
ਸੰਗਤ ਨੂੰ ਇਹੀ ਮੈਸੇਜ ਹੈ, ਗੁਰੂ ਘਰ ਦੇ ਪਹੁੰਚਣ ਲਈ ਫਤਿਹਗੜ੍ਹ ਸਾਹਿਬ ਪੁਲਿਸ ਨੇ ਬੜੇ ਵਧੀਆ ਪ੍ਰਬੰਧ ਕੀਤੇ ਨੇ। ਕੋਈ ਤੈਸ਼ 'ਚ ਆਉਣ ਦੀ ਜ਼ਰੂਰਤ ਨਹੀਂ। ਪਾਰਕਿੰਗ ਥੋੜ੍ਹੀ ਆਊਟਰ ਤੇ ਕਰਕੇ ਉੱਥੋਂ ਸ਼ਟਲ ਬੱਸਿਸ ਦਾ ਕੀਤਾ ਗਿਆ। ਹਰੇਕ ਸ਼ਟਲ ਬੱਸਿਸ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਲੈ ਕੇ ਆ ਰਹੀਆਂ। ਟ੍ਰੈਫਿਕ ਤੋਂ ਸੁਚਾਰੂ ਢੰਗ ਨਾਲ ਚਲਾਉਣ ਲਈ ਜਿਹੜੀ ਪਾਰਕਿੰਗ ਆਊਟਰ ਤੇ ਕੀਤੀ ਗਈ ਆ। ਸੰਗਤ ਨੂੰ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਲਿਆਉਣ ਲਈ ਸ਼ਟਲ ਬੱਸਿਸ ਬਕਾਇਦਾ ਪ੍ਰੋਪਰ ਚੱਲ ਰਹੀਆਂ ਨੇ। ਤੁਸੀਂ ਸਾਰੀ ਇਵੈਂਟ ਕੋ ਮੈਂ ਦੇਖ ਰਿਹਾ ਤੁਸੀਂ ਕਵਰ ਵੀ ਕੀਤੀਆਂ ਨੇ। ਇਸ ਕਰਕੇ ਸ਼ਰਧਾਲੂ ਨੂੰ ਇਹੀ ਅਪੀਲ ਆ ਕਿ ਆਪਣਾ ਸਮਾਨ ਮਹਿਫੂਜ਼ ਰੱਖਣ ਤੇ ਬੜੇ ਆਰਾਮਦੇਹ ਤਰੀਕੇ ਨਾਲ, ਹੌਸਲੇ ਨਾਲ ਦਰਸ਼ਨ ਕਰਨ।
ਸਰ, ਤੁਸੀਂ ਸ਼ਟਲ ਬੱਸਿਸ ਦੀ ਗੱਲ ਕੀਤੀ ਹੈ, ਸ਼ਟਲ ਬੱਸਿਸ ਲਈ ਮੈਂ ਇਹ ਪੁੱਛਣਾ ਚਾਹਾਂਗੀ ਕਿ ਉਹਨਾਂ ਵੱਲੋਂ ਵੀ ਇੱਕ ਸੇਵਾ ਹੀ ਨਿਭਾਈ ਜਾ ਰਹੀ ਹੈ ਜਾਂ ਉਹਨਾਂ ਨੂੰ ਕੁਝ ਪੇ ਕੀਤਾ ਜਾ ਰਿਹਾ ਵਾ?
ਨਹੀਂ, ਬਿਲਕੁਲ ਸੇਵਾ ਜੀ। ਜਿਹੜੀ ਇੱਥੇ ਕਈ ਕਾਫੀ ਸਕੂਲਸ ਨੇ ਜਾਂ ਹੋਰ ਕੋਈ ਪ੍ਰਾਈਵੇਟ ਬੱਸਿਸ ਨੇ, ਉਹਨਾਂ ਨੂੰ ਸਾਡੇ ਉਹ ਇੱਕ ਅਪੀਲ ਤੇ ਆਏ ਨੇ, ਸਾਰੀ ਹੀ ਫ੍ਰੀ ਸੇਵਾ ਹੈ ਤੇ ਸਾਰੇ ਜਿਨ੍ਹਾਂ ਦੀਆਂ ਬੱਸਿਸ ਉਹ ਵੀ ਆਪਣੇ ਤੌਰ ਤੇ ਸਾਡੇ ਨਾਲ ਜੁੜ ਕੇ ਸਾਡਾ ਹਿੱਸਾ ਬਣ ਕੇ ਉਹ ਸੇਵਾ ਕਰ ਰਹੇ ਨੇ।
ਮਤਲਬ ਕਹਿ ਸਕਦੇ ਕਿ ਇੱਕ ਭਾਵਨਾ ਉਹਨਾਂ ਲੋਕਾਂ ਦੀ ਹੈ ਜਿਹੜੇ ਦੂਰੋਂ ਦੂਰੋਂ ਆ ਕੇ ਇੱਥੇ ਨਤਮਸਤਕ ਹੋ ਰਹੇ ਨੇ ਤੇ ਦੂਜੀ ਭਾਵਨਾ ਇੱਥੋਂ ਦੇ ਲੋਕਾਂ ਦੀ ਹੈ ਜਿਹੜੇ ਉਹਨਾਂ ਨੂੰ ਨਿਰਵਿਘਨ ਕਹਿ ਸਕਦੇ ਆ ਗੁਰਦੁਆਰਾ ਸਾਹਿਬ ਤੱਕ ਪਹੁੰਚਾ ਰਹੇ ਨੇ।
ਬਿਲਕੁਲ ਸਹੀ ਗੱਲ ਹੈ ਜੀ, ਨਿਰਵਿਘਨ ਪਹੁੰਚਾ ਰਹੇ ਨੇ, ਬੱਸ ਦੀ ਸੇਵਾ ਦੇ ਰਹੇ ਨੇ। ਤੁਸੀਂ ਦੇਖੋਗੇ ਇੱਕ ਐਤਕੀ ਇੱਕ ਹੋਰ ਬੜੀ ਵੱਡੀ ਅਚੀਵਮੈਂਟ ਕੀਤੀ ਆ ਲੋਕਾਂ ਨੇ, ਜ਼ਮੀਨ ਹਾਇਰ ਕਰਕੇ ਠੇਕੇ ਤੇ ਲੈ ਕੇ ਉੱਥੇ ਪਾਰਕਿੰਗ ਬਣਾਈ ਹੈ। ਇਹ ਵੀ ਬੜੀ ਤਕੜੀ ਸੇਵਾ ਨੇ। ਸਾਡੇ ਕੋਲ 8-10 ਪਾਰਕਿੰਗਸ ਐਸੀਆਂ ਨੇ ਜਿਹੜੀ ਕਿ ਲੋਕਾਂ ਨੇ ਪ੍ਰਾਈਵੇਟ ਜ਼ਮੀਨ ਠੇਕੇ ਤੇ ਲੈ ਕੇ ਉੱਥੇ ਪਾਰਕਿੰਗ ਬਣਾਈ ਔਰ ਉਹ ਵੀ ਇੱਕ ਸੇਵਾ ਹੀ ਕਰ ਰਹੇ ਨੇ।
ਸੇਵਾ ਕਰ ਰਹੇ ਨੇ। ਤਾਂ ਤੁਸੀਂ ਵੇਖੋਗੇ ਕਿੰਨੇ ਵਧੀਆ ਪ੍ਰਬੰਧ ਨੇ ਜਿਹੜੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਕੀਤੇ ਗਏ ਨੇ ਤੇ ਹੱਥ ਦੇ ਵਿੱਚ ਇਹਨਾਂ ਦੇ ਕਿੱਟ ਆ ਜਿੱਥੇ ਕਿ ਰਿਫਲੈਕਟਰਸ ਨੇ ਪੇੜਾਂ ਦੇ ਉੱਤੇ ਲਗਾਏ ਜਾ ਰਹੇ ਨੇ ਕਿ ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਵਾ ਜਿਹੜੀ ਨਾ ਵਾਪਰ ਸਕੇ। ਤਿੰਨ ਏਰੀਏ ਨੇ ਜਿਹੜੇ ਇਹਨਾਂ ਵੱਲੋਂ ਕਵਰ ਕੀਤੇ ਗਏ ਨੇ ਤੇ ਰਿਫਲੈਕਟਰਸ ਉਸ ਅਕੋਰਡਿੰਗ ਲਗਾਏ ਜਾ ਰਹੇ ਨੇ ਕਿ ਜਦੋਂ ਤੁਸੀਂ ਆਓਗੇ ਤਾਂ ਸਿੱਧੀ ਉੱਤੇ ਜਦੋਂ ਰੋਸ਼ਨੀ ਪੈਂਦੀ ਹੈ ਤਾਂ ਉਹ ਰਿਫਲੈਕਟ ਹੋਣਗੇ ਤੇ ਇਹ ਵੀ ਬਹੁਤ ਵੱਡੀ ਸੇਵਾ ਹੈਗੀ। ਜਦੋਂ ਧੁੰਦਾਂ ਦਾ ਮੌਸਮ ਹੁੰਦਾ ਤਾਂ ਕਾਫੀ ਦੁਰਘਟਨਾਵਾਂ ਸਾਹਮਣੇ ਆਉਂਦੀਆਂ ਨੇ, ਲੇਕਿਨ ਇੱਕ ਅਨੋਖੀ ਸੇਵਾ ਵਾ ਜਿਹੜੀ ਕਿ ਇਹ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ, ਪੂਰੀ ਮੁਸਤੈਦੀ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਆਉਣ ਵਾਲੇ, ਨਤਮਸਤਕ ਹੋਣ ਵਾਲੇ, ਆਪਣੀਆਂ ਭਾਵਨਾਵਾਂ ਨਾਲ ਆਉਣ ਵਾਲੇ ਬਿਨਾਂ ਕਿਸੇ ਪਰੇਸ਼ਾਨੀ ਤੋਂ ਇੱਥੇ ਆ ਕੇ ਮੱਥਾ ਟੇਕ ਕੇ ਜਾ ਸਕਦੇ ਆ।